Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ Sant Baba Narayan Singh Ji Moni Tpa Draj Mohali ਵਾਲਿਆਂ ਦੇ ਤਪ ਅਸਥਾਨ Gurudwara Tibba Sahib Tpa Draj ਵਿਖੇ ਹਰ ਸਾਲ ਦੀ ਤਰ੍ਹਾਂ ਛੱਬੀ ਜੇਠ ਦਾ ਸਮਾਗਮ Sant Baba Narayan Singh Ji Moni ਮੈਮੋਰੀਅਲ ਟਰਸਟ ਅਤੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਸਵੇਰੇ ਸ਼੍ਰੀ ਅਖੰਡ ਪਾਠਾਂ ਦੇ ਭੋਗ ਪਾਉਣ ਉਪਰੰਤ ਮਹਾਨ Kirtan ਦਰਬਾਰ ਸਜਾਇਆ ਗਿਆ, ਜਿਸ ਵਿੱਚ ਰਾਗੀ Dhadi ਕੀਰਤਨੀ ਜੱਥਿਆਂ ਅਤੇ ਵੱਖ-ਵੱਖ ਮਹਾਂਪੁਰਸ਼ਾਂ ਵੱਲੋਂ Gurbani ਅਤੇ Baba ਜੀ ਦੇ ਜੀਵਨ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ। ਇਸ ਮੌਕੇ ਮਾਤਾ Punjab ਕੌਰ ਜੀ ਦੀ ਯਾਦ ਵਿੱਚ ਬਣਾਏ ਗਏ ਸਿੱਖ ਅਜਾਇਬ ਘਰ ਦਾ ਉਦਘਾਟਨ ਕੀਤਾ ਗਿਆ। ਇਸ ਇਸ ਮੌਕੇ ਸੰਗਤਾਂ ਲਈ ਗੁਰੂ ਕਾ ਲੰਗਰ ਅਤੇ ਜਲੇਬੀਆਂ ਦਾ ਜੱਗ ਅਤੁੱਟ ਵਰਤਾਇਆ ਗਿਆ। ਸੰਗਤਾਂ ਲਈ ਗੰਨੇ ਦੇ ਰਸ ਅਤੇ ਠੰਡੇ ਮਿੱਠੇ ਜਲ ਦੀਆਂ ਸਬੀਲਾਂ ਲਗਾਈਆਂ ਗਈਆਂ। ਪਹੁੰਚੀਆਂ ਸ਼ਖਸੀਅਤਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੀ ਸਮਾਪਤੀ ਤੇ ਸ਼੍ਰੀ ਜਗਦੀਸ਼ Singh ਬਰਾੜ ਜੀ, ਸ਼੍ਰੀ ਪਰਮਜੀਤ Singh ਹੈਂਡ ਗ੍ਰੰਥੀ Gurudwara Sahib Tibba Sahib ਅਤੇ ਸਮੂਹ Sant Baba Narayan Singh Ji Moni ਮੈਮੋਰੀਅਲ ਟਰਸਟ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ, ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ। ਕਰ ਕਰ ਗੂੰਜਾਂ ਪੈਣਗੀਆਂ, ਕਰ ਕਰ ਗੂੰਜਾਂ ਪੈਣਗੀਆਂ, ਓ ਕਰ ਕਰ ਗੂੰਜਾਂ ਪੈਣਗੀਆਂ, ਕਰ ਕਰ ਗੂੰਜਾਂ ਪੈਣਗੀਆਂ, ਕਰ ਕਰ ਗੂੰਜਾਂ ਪੈਣਗੀਆਂ, ਕਰ ਕਰ ਗੂੰਜਾਂ ਪੈਣਗੀਆਂ। ਟਿੱਬੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਟਿੱਬੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ। ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਟੱਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਟੱਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਟੱਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ। ਇਹ ਸ਼ੰਕਾਵਾਦੀ ਲੋਕਾਂ ਦੀ ਕਮੀ ਨਹੀਂ ਹੁੰਦੀ, ਹਰ ਸਮੇਂ ਹਰ ਵੇਲੇ ਉਹ ਸ਼ੰਕਾ ਕਰਦੇ ਹੀ ਰਹਿੰਦੇ ਆ। ਪਰ ਸ਼ੰਕਾਵਾਦੀਆਂ ਪਿੱਛੇ ਲੱਗ ਕੇ ਮਹਾਤਮਾ ਦੀ, ਗੁਰੂ Sahib ਦੀ ਸੰਗਤ ਨਹੀਂ ਛੱਡੀ ਦੀ ਹੁੰਦੀ। ਮਹਾਪੁਰਖ ਸ਼੍ਰੀਮਾਨ Sant ਗਿਆਨੀ ਜਰਨੈਲ Singh Ji ਖਾਲਸਾ ਭਿੰਡਰਾਂ ਵਾਲੇ ਕਲਕੱਤੇ ਪ੍ਰਚਾਰ ਕਰਕੇ ਆਏ ਤੇ ਉਹਨਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਸੰਗਤਾਂ ਮਹਾਪੁਰਖਾਂ ਦੇ ਨਾਲ ਜੁੜਨੀਆਂ ਸ਼ੁਰੂ ਹੋ ਗਈਆਂ। ਤੇ ਵਿੱਚ ਉਹ ਵੀ ਬੰਦੇ ਸੀ ਜਿਹੜੇ ਜਿਨ੍ਹਾਂ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ। ਉਹਨਾਂ ਨੇ ਆਖਿਆ, ਜਿਹੜੇ ਬੰਦੇ ਤੋਂ, ਜਿਹੜੇ ਬਾਬੇ ਤੋਂ ਬਹੁਤੇ ਪ੍ਰਭਾਵਿਤ ਹੋਈ ਜਾਂਦੇ ਹੋ, ਤੁਹਾਨੂੰ ਪਤਾ ਇਹਦਾ ਪਿਛੋਕੜ ਕੀ ਹੈ? ਇਹ ਤੁਹਾਡੀ ਮਾਇਆ ਇਕੱਠੀ ਕਰਕੇ ਪਤਾ ਨਹੀਂ ਕਿੱਥੇ ਕਿੱਥੇ ਮਹਿਲ ਬਣਾ ਰਿਹਾ ਆਪਣੇ।
ਉਹਨਾਂ ਦੇ ਮਨ 'ਚ ਸ਼ੰਕਾ ਆ ਗਈ, ਕਿਉਂਕਿ ਕਮੇਟੀਆਂ ਦਾ ਸੁਭਾਅ ਹੀ ਏਦਾਂ ਦਾ ਹੁੰਦਾ, ਇੱਕਦਮ ਸੁਣ ਕੇ ਪ੍ਰਭਾਵਿਤ ਹੋ ਜਾਣਾ ਤੇ ਇੱਕਦਮ ਸੁਣ ਕੇ ਬਦਲ ਜਾਣਾ। ਉਹਨਾਂ ਦਾ ਖਿਆਲ ਬਦਲ ਗਿਆ। ਜਦੋਂ ਮਹਾਂਪੁਰਖ ਤੁਰਨ ਲੱਗੇ ਨਾ, ਉਹਨਾਂ ਨੇ ਜਾਸੂਸ ਭੇਜਿਆ ਆਪਣਾ ਇੱਕ, ਕਹਿੰਦੇ ਵੇਖ ਕੇ ਤਾਂ ਆਓ, ਨਾਲ ਜਾਓ। ਹੁਣ ਮਹਾਂਪੁਰਖਾਂ ਨੇ ਆਉਣਾ ਸੀ, ਜਥੇ ਦੇ ਸਿੰਘਾਂ ਨੂੰ ਆਖਿਆ ਭਾਈ ਇਹਨਾਂ ਨੂੰ ਵੀ ਨਾਲ ਬਿਠਾਓ, ਇਹ ਵੀ ਨਾਲ ਜਾਣਗੇ। ਪਹਿਲਾਂ ਮਹਾਂਪੁਰਖਾਂ ਨੇ ਹੁਣ ਕਲਕੱਤੇ ਤੋਂ ਸਿੱਧੇ ਜਾਣਾ ਤੇ ਮਹਿਤਾ ਚੌਂਕ ਸੀ, ਦਰਬਾਰ Sahib ਮੱਥਾ ਟੇਕ ਕੇ। ਪਰ ਅੱਜ ਮਹਾਂਪੁਰਖ ਪਤਾ ਕੀ ਕਹਿੰਦੇ? ਸਾਧੂ ਅੰਤਰਜਾਮੀ ਹੁੰਦੇ ਆ। ਮਹਾਂਪੁਰਖ ਕਹਿੰਦੇ ਭਾਈ ਅੱਜ ਪਹਿਲਾਂ ਮਹਿਤੇ ਚੌਂਕ ਨਹੀਂ ਜਾਣਾ। Baba ਜੀ ਕਿੱਥੇ ਜਾਣਾ? ਕਹਿੰਦੇ ਅੱਜ ਪਹਿਲਾਂ ਪਿੰਡ ਚੱਲੀਏ ਰੋਡੇ, ਮਹਾਂਪੁਰਖਾਂ ਦਾ ਪਿੰਡ ਹੈ, ਜਨਮ ਸਥਾਨ ਬਾਪੂ ਜੋਗਿੰਦਰ Singh, ਮਾਤਾ ਨਿਹਾਲ ਕੌਰ। ਕਹਿੰਦੇ ਰੋਡੇ ਪਿੰਡ ਚੱਲੀਏ। ਸੱਤ ਵਜਨ ਮਹਾਰਾਜ ਮੋੜ ਲਈਆਂ ਗੱਡੀਆਂ, ਰੋਡੇ ਪਿੰਡ ਪਹੁੰਚੇ ਤੇ ਜਦੋਂ ਉਹਨਾਂ ਦੇ ਭਰਾ ਨੂੰ ਪਤਾ ਲੱਗਿਆ, ਮਹਾਂਪੁਰਖਾਂ ਦੇ ਭਰਾ ਦੀ ਦੱਸੀ ਹੋਈ ਗੱਲ, ਉਹਨਾਂ ਨੇ ਫਟਾਫਟ ਪ੍ਰਸ਼ਾਦੇ ਜਲ ਪਾਣੀ ਤਿਆਰ ਕਰਨ ਦੀ ਤਿਆਰੀ ਕੀਤੀ ਕਿ ਜਥਾ ਆ ਰਿਹਾ, ਮਹਾਂਪੁਰਖ ਆ ਰਹੇ। ਤੇ ਸੰਗਤ ਜੀ ਜਦੋਂ ਤਿਆਰੀ ਕਰ ਦਿੱਤੀ ਨਾ ਜਲ ਪਾਣੀ ਪ੍ਰਸ਼ਾਦੇ ਦੀ, ਤੇ ਮਹਾਂਪੁਰਖ ਪਹੁੰਚ ਗਏ। ਸਾਧੂ ਜਾਣਦੇ ਹੁੰਦੇ ਆ ਤੇ ਬੇਪਰਵਾਹ ਵੀ ਹੁੰਦੇ ਆ, ਕਿਸੇ ਦੀ ਪਰਵਾਹ ਨਹੀਂ ਕਰਦੇ। ਤੇ ਸੰਗਤ ਜੀ ਸਾਰੇ ਰਲ ਕੇ ਅਰਦਾਸ ਕਰਿਓ, ਜਦੋਂ ਨਾ ਨਾ ਕੋਈ ਆਸਰਾ ਦਿਸੇ, ਮਹਾਂਪੁਰਖ ਕਹਿੰਦੇ ਹੁੰਦੇ ਫਿਰ ਬੇਨਤੀ ਕਰਨੀ ਚਾਹੀਦੀ ਹੈ Baba ਜੀ ਦੇ ਚਰਨਾਂ 'ਚ। ਸਾਰੇ ਬੇਨਤੀ ਕਰ ਲਈਏ। ਜਦੋਂ ਦਿਸੇ ਨਾ ਆਸਰਾ ਕੋਈ, ਜਦੋਂ ਕੋਈ ਵੀ ਆਸਰਾ ਨਾ ਨਾ ਰਵੇ, ਫਿਰ ਕੀ ਕਰਨਾ? Baba ਜੀ ਨੂੰ ਕਰਿਓ ਬੇਨਤੀ। ਦਿਸੇ ਨਾ ਆਸਰਾ ਕੋਈ, Baba ਜੀ ਨੂੰ ਕਰਿਓ ਬੇਨਤੀ।
ਆਸਰਾ ਕੋਈ, Baba ਜੀ ਨੂੰ ਕਰਿਓ ਬੇਨਤੀ। ਆਸਰਾ ਕੋਈ, Baba ਜੀ ਨੂੰ ਕਰਿਓ ਬੇਨਤੀ।
ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ।
ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ। ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ। ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ।
ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ। ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ। ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ। ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ। ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ।
ਸ੍ਰੀ ਵਾਹਿਗੁਰੂ। ਵਾਹਿਗੁਰੂ। ਜਨਮ ਮਰਨ ਦਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇ, ਹਰਿ ਸਿਉ ਲੈਣ ਮਿਲਾਇ। ਜਿਥੇ ਬੈਸਣ ਸਾਧ ਜਨ, ਸੋ ਥਾਨ ਸੁਹੰਦਾ। ਹੋਏ ਸੇਵਨ ਸਮਰਥ ਆਪਣਾ, ਬਿਨਸੈ ਸਭ ਮੰਦਾ। ਮਹਿਮਾ ਸੰਤਾਂ ਦੀ ਵੇਦ ਨਹੀਂ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਹੀਂ ਜਾਣਦੇ।
ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ। ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ। ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ। ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ।
ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ। ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ।
ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ।
ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ।
ਮਹਿਮਾ ਸੰਤਾਂ ਦੀ, ਮਹਿਮਾ ਸੰਤਾਂ ਦੀ,
ਮਹਿਮਾ ਸੰਤਾਂ ਦੀ, ਮਹਿਮਾ ਸੰਤਾਂ ਦੀ, ਮਹਿਮਾ ਸੰਤਾਂ ਦੀ, ਓ ਮਹਿਮਾ ਸੰਤਾਂ ਦੀ,
ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ।
ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ, ਮਹਿਮਾ ਸੰਤਾਂ ਦੀ ਵੇਦ ਨਹੀਂ ਓ ਜਾਣਦੇ।
ਸਾਧ ਕੀ ਮਹਿਮਾ, ਸਾਧ ਕੀ ਮਹਿਮਾ ਵੇਦ ਨਾ ਜਾਣੈ।
ਜੇਤਾ ਸੁਣੈ ਜੇਤਾ ਜੇਤਾ ਸੁਣੈ, ਜੇਤਾ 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 ਵਖਾਣੈ।
ਦੁਨੀਆ ਕੀ ਜਾਣੇ ਬੁੱਝੇ ਭੇਦ ਸਭ ਦੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ। ਦੁਨੀਆ ਕੀ ਜਾਣੇ ਬੁੱਝੇ ਭੇਦ ਸਭ ਦੇ, ਰੱਬ ਅਤੇ ਸਾਧੂਆਂ ਦੀ ਇੱਕੋ ਗੱਲ ਹੈ।
ਉਹ ਦੁਨੀਆ ਕੀ ਜਾਣੇ ਦੂਜੇ ਭੇਦ ਸੰਗ ਦੇ, ਰੱਬ ਜੀ ਤੇ ਸਾਧੂਆਂ ਦੀ ਇੱਕੋ ਗੱਲ ਹੈ।
ਫਿਰ ਕਿਤੇ ਜੱਗ ਨੂੰ ਤਾਰਨ ਵਾਲੇ ਬਣੇ। ਇਹ ਸੌਖਾ ਨਹੀਂ ਹੈ ਮਾਰਗ, ਨਿੰਦਣਾ ਭੰਡਣਾ ਸੌਖਾ ਹੈ, ਪਰ ਬੰਦਗੀ ਕਰਕੇ ਜੈ ਜੈਕਾਰਾਂ ਕਰਾਉਣੀਆਂ ਬਹੁਤ ਔਖੀਆਂ ਨੇ, ਇਹ ਸੌਖਾ ਨਹੀਂ।
ਇਹ ਸੌਖਾ ਨਹੀਂ। ਪੜ੍ਹ ਲਈਏ ਪਿਆਰ ਦੇ ਨਾਲ ਮਹਾਂਪੁਰਖਾਂ ਦੀ ਯਾਦ ਵਿੱਚ, ਕਿਉਂਕਿ ਫੱਕਰ ਫਕੀਰ ਮਹਾਂਪੁਰਖ ਸਨ ਜਿਨ੍ਹਾਂ ਦੀ ਯਾਦ ਵਿੱਚ ਆਪ ਜੀ ਜੁੜ ਬੈਠੇ। ਪਰ ਇਹ ਫੱਕਰ ਫਕੀਰ ਵਾਲੀ ਅਵਸਥਾ ਇਹ ਸੌਖੀ ਪ੍ਰਾਪਤ ਨਹੀਂ ਹੁੰਦੀ ਸਾਧ ਸੰਗਤ ਜੀ। ਜੀ ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ, ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਔਖੀ ਮੰਜ਼ਿਲ ਫਕੀਰਾਂ ਵਾਲੀ ਉਹ ਮਿਲਦੀ ਐ ਮਰ ਮਰ ਕੇ, ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ, ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਔਖੀ ਮੰਜ਼ਿਲ ਫਕੀਰਾਂ ਵਾਲੀ
ਮਿਲਦੀ ਐ ਮਰ ਮਰ ਕੇ,
ਔਖੀ ਮੰਜ਼ਿਲ ਫਕੀਰਾਂ ਵਾਲੀ
ਮਿਲਦੀ ਐ ਮਰ ਮਰ ਕੇ।
ਔਖੀ ਹੋਵੇ ਜਿਨ੍ਹਾਂ ਤੇਰਾ ਨਾਮ ਜਪਿਆ, ਕਾਜ ਉਹਨਾਂ ਦੀ ਹੋਵੇ ਜਿਨ੍ਹਾਂ ਤੇਰਾ ਨਾਮ ਜਪਿਆ।
ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਤੇਰਾ ਨਾਮ ਜਪਿਆ, ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਤੇਰਾ ਨਾਮ ਜਪਿਆ।
ਪਿਆਰੇ Baba Moni ਜੀ ਕਿੱਥੇ ਚੱਲ ਕੇ ਵਿਛੋੜਾ ਪਾ ਕੇ, ਪਿਆਰੇ Baba Moni ਜੀ ਚੱਲ ਕੇ ਵਿਛੋੜਾ ਪਾ ਕੇ।
Baba Moni ਜੀ ਕਿੱਥੇ ਚੱਲ ਕੇ ਵਿਛੋੜਾ ਪਾ ਕੇ, Baba Moni ਜੀ ਕਿੱਥੇ ਚੱਲ ਕੇ ਵਿਛੋੜਾ ਪਾ ਕੇ।
Baba Moni ਜੀ ਕਿੱਥੇ ਚੱਲ ਕੇ ਵਿਛੋੜਾ ਪਾ ਕੇ, ਪਿਆਰੇ Baba Moni ਜੀ ਕਿੱਥੇ ਚੱਲ ਕੇ ਵਿਛੋੜਾ ਪਾ ਕੇ।
ਏ ਅੱਖੀਆਂ ਨਿਮਾਣੀਆਂ ਨੂੰ ਦੇ ਦਰਸ ਤੁਸੀਂ ਹੁਣ ਆ ਕੇ, ਏ ਅੱਖੀਆਂ ਨਿਮਾਣੀਆਂ ਨੂੰ ਦੇ ਤੁਸੀਂ ਹੁਣ ਆ ਕੇ।
ਅੱਖੀਆਂ ਨਿਮਾਣੀਆਂ ਨੂੰ ਦੇਵੋ ਦਰਸ ਤੁਸੀਂ ਹੁਣ ਆ ਕੇ। ਇਹ ਅੱਖੀਆਂ ਨਿਮਾਣੀਆਂ ਨੂੰ ਦੇਵੋ ਦਰਸ ਤੁਸੀਂ ਹੁਣ ਆ ਕੇ।
ਆਸਣ ਸੁੰਨੇ ਹੋ ਗਏ ਨੇ, ਬਹਿ ਜੋ Tibba Sahib ਫਿਰ ਆ ਕੇ। ਆਸਣ ਸੁੰਨੇ ਹੋ ਗਏ ਨੇ, ਬਹਿ ਜੋ Tibba Sahib ਫਿਰ ਆ ਕੇ।
ਸੁੰਨੇ ਹੋ ਗਏ ਨੇ, ਬਹਿ ਜੋ Tibba Sahib ਫਿਰ ਆ ਕੇ। ਆਸਣ ਸੁੰਨੇ ਹੋ ਗਏ ਨੇ, ਬਹਿ ਜੋ Tibba Sahib ਫਿਰ ਆ ਕੇ।
Baba Moni Sahib ਦੇ ਦਿਓ ਦੀਦਾਰ ਜੀ, ਮਿਲਿਆ ਨੂੰ ਹੋ ਗਏ ਬਹੁਤ ਅਰਸੇ। Moni Sahib ਦੇ ਦਿਓ ਦੀਦਾਰ ਜੀ, ਮਿਲਿਆ ਨੂੰ ਹੋ ਗਏ ਬਹੁਤ ਅਰਸੇ।
Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
Baba ਜੀ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਪੜੋ।
ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਾਉਣਾ ਬੇਸਾਬੀ ਦੇ ਦੀ ਪਰਤੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਾਉਣਾ ਬੇਸਾਬੀ ਦੇ ਦੀ ਪਰਤੇ।
ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ
ਲਾਉਣਾ ਜੀ ਸਾਬੀ ਦੇ ਜੀ ਪਰਤੇ। ਹੱਥ ਜੋੜ ਖੜਾ
ਤੇਰੇ ਦਰ ਤੇ, ਤੁਸੀਂ
ਲਾਉਣਾ ਜੀ ਸਾਬੀ ਦੇ ਜੀ ਪਰਤੇ।
ਹੱਥ ਜੋੜ ਖੜਾ ਤੇਰੇ
ਦਰ ਤੇ, ਤੁਸੀਂ ਲਾਉਣਾ ਜੀ ਸਾਬੀ ਦੇ ਜੀ ਪਰਤੇ। ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਾਉਣਾ ਜੀ ਸਾਬੀ ਦੇ ਜੀ ਪਰਤੇ।
ਮਿਲਿਆਂ ਨੂੰ ਹੋ ਗਏ ਬਹੁਤ ਅਰਸੇ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਮਿਲਿਆਂ ਨੂੰ ਹੋ ਗਏ ਹੋ ਗਏ ਅਰਸੇ,
ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
Sahib ਦੇ ਦਿਓ ਦੀਦਾਰ ਜੀ,
ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। Baba Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
Baba Moni Sahib ਦੀ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। Moni Sahib ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। ਇੱਕ Baba ਜੀ ਅਲੀਪੁਰ ਵਾਲੇ ਜਾਂਦੇ ਜਾਂਦੇ ਕਹਿ ਕੇ ਗਏ ਨੇ ਕਿ ਉਹ ਵੀ ਪੜ੍ਹੋ, ਇੱਕ ਟੱਪਾ ਉਹਨਾਂ ਦੀ ਧਾਰਨਾ ਦਾ ਵੀ ਪੜ੍ਹ ਲਈਏ। ਕਹਿੰਦੇ ਸਾਥੋਂ ਪੜ੍ਹੀ ਨਹੀਂ ਗਈ, ਤੁਸੀਂ ਪੜ੍ਹਿਓ। ਤੋਂ ਬੈਠੇ ਦੇਖੋ, ਇੱਥੇ ਚਿੱਤਵਿਰਤੀ ਉਹਨਾਂ ਦੀ ਇੱਥੇ ਹੈ। ਬਰਾੜ ਸਾਹਿਬ ਦਾ ਧੰਨਵਾਦ, ਮਾਸਟਰ ਗੁਰਵਿੰਦਰ Singh ਜੀ, Baba ਜੋਗਾ Singh ਜੀ, ਉਹਨਾਂ ਦਾ ਧੰਨਵਾਦ ਹੈ। ਬੀਬੀ ਜਗਦੀਸ਼ ਕੌਰ ਜੀ, ਬੀਬੀ ਸਤਪਾਲ ਕੌਰ ਜੀ, ਬੀਬੀ ਪਰਮਜੀਤ ਕੌਰ ਜੀ England, ਉਹਨਾਂ ਦਾ ਧੰਨਵਾਦ ਹੈ। ਜਿੰਨੇ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ, ਸਾਰਿਆਂ ਲਈ ਧੰਨਵਾਦ ਹੈ। Baba ਜੀ ਅਲੀਪੁਰ ਵਾਲੇ, ਚੀਮੇ ਵਾਲੇ Baba ਜੀ, ਭੰਗਲਾ ਵਾਲੇ, ਲਲਕ ਵਾਲੇ ਮਹਾਂਪੁਰਸ਼, ਫਤਿਹਗੜ੍ਹ Sahib ਤੋਂ ਰਾਗੀ, ਇੱਥੋਂ ਦੇ ਰਵਾਬੀ ਸਾਹਿਬ Baba ਕੁਲਦੀਪ Singh ਜੀ ਮਹਾਂਪੁਰਸ਼ ਦਿਖਾ ਵਾਲੇ ਬੈਠੇ ਨੇ, ਦਾਸ ਦੇ ਪਿਤਾ ਜੀ Baba ਬੂਟਾ Singh ਜੀ, Baba ਗੁਰਦਿੱਤਾ ਜੀ Gurudwara Sahib ਤੋਂ ਗ੍ਰੰਥੀ Sahib ਬੈਠੇ ਨੇ, ਬੜੇ ਪਿਆਰ ਵਾਲੇ ਨੇ, Baba ਪਰਮਜੀਤ Singh ਜੀ, ਇਹਨਾਂ ਦਾ ਧੰਨਵਾਦ ਹੈ। ਔਰ ਲਾਈਵ ਵਾਲੇ ਵੀਰਾਂ ਦਾ ਧੰਨਵਾਦ। ਰੰਗਲੀ ਦੁਨੀਆ ਟੀਵੀ ਇਹ ਤੇ ਲਾਈਵ ਚੱਲ ਰਿਹਾ, ਤਪ ਸਥਾਨ Tpa Draj ਉਹ ਤੇ ਰਿਕਾਰਡਿੰਗ ਪੈ ਜਾਣੀ ਹੈਗੀ, ਤੇ ਜਰਗੜੀ ਤੋਂ NarayanSar ਟੀਵੀ ਉਹ ਤੇ ਚੱਲ ਰਿਹਾ ਹੈ।
ਇਮਾਰਤ ਬਣੀ ਹੈ। ਸਭ ਤੋਂ ਵੱਡੇ ਗੁਰੂ ਨੇ ਕਿਰਪਾ ਕੀਤੀ, ਚੇਅਰਮੈਨ ਭਾਈ ਜਗਦੀਪ Singh ਜੀ ਬਰਾੜ ਤੋਂ ਬਹੁਤ ਵੱਡੀ ਸੇਵਾ ਲੈਤੀ ਹੈ ਕਿ ਸਿੱਖ ਅਜਾਇਬ ਘਰ ਦੀ ਜੋ ਤਿਆਰੀ ਮੁਕੰਮਲ ਹੋ ਗਈ ਹੈ ਤੇ ਬਹੁਤ ਮਿਹਨਤ ਕੀਤੀ, ਦਿਨ ਰਾਤ ਉਹਨਾਂ ਨੇ ਇੱਕ ਕਰ ਦਿੱਤਾ, ਆਪਣੇ ਹੱਥੀਂ ਕੰਮ ਕਰਕੇ, ਦਿਨੇ ਕਿਤੇ ਹੋਣਾ, ਰਾਤ ਨੂੰ ਕਿਤੇ ਹੋਣਾ, ਫਿਰ ਵੀ ਕੱਲ੍ਹ ਸਾਰਾ ਦਿਨ ਸੰਗਤ ਨੂੰ ਪਤਾ, ਦਿਨ ਰਾਤ ਉਹਨਾਂ ਨੇ ਇੱਕ ਕਰ ਦਿੱਤੀ ਤੇ ਫਿਰ ਜਾ ਕੇ ਸਾਰੀ ਰਾਤ ਲੱਗ ਕੇ ਉਹ ਤਸਵੀਰਾਂ ਗੁਰੂ ਦੇ ਸਰੂਪ ਲਾਏ ਕਿ ਸੰਗਤ ਆਵੇਗੀ, ਉਹ ਦੇਖਣਗੀਆਂ। ਤੇ ਸਭ ਤੋਂ ਵੱਡਾ ਪਹਿਲਾ ਹਰ ਇੱਕ ਦੇ ਬੰਦੇ ਦੀ ਸੋਚ ਹੁੰਦੀ ਹੈ ਕਿ ਦੁਨੀਆ ਦੇ ਉੱਤੇ ਉਹ ਕਰਮ ਕਮਾ ਕੇ ਜਾਓ ਜਿਹਨੂੰ ਦੁਨੀਆ ਜੋ ਯਾਦ ਕਰੇ, ਦੁਨੀਆ ਦੇ ਲੋਕ ਸਲਾਉਣ। ਧਨ ਜੋੜ ਦਿੰਦਾ ਹੈ, ਜ਼ਮੀਨਾਂ ਬਣਾ ਦਿੰਦਾ ਹੈ ਮਨੁੱਖ, ਉਹ ਕੌਣ ਵਰਤਦੇ? ਉਹਨਾਂ ਦੇ ਧੀਆਂ ਪੁੱਤਰ। ਪਰ ਜੋ ਭਾਈ ਜਗਦੀਪ Singh ਬਰਾੜ ਦੀ ਦੇਣ ਹੈ, ਸਿੱਖ ਅਜਾਇਬ ਘਰ ਬਣਾਇਆ, ਉੱਥੇ ਸਿੱਖ ਪੰਥ ਦੇ ਉਹ ਸਾਰਾ ਜੋ ਇਤਿਹਾਸ ਹੈ ਉੱਥੇ ਸਾਰਾ ਲਿਖਿਆ ਵੀ ਗਿਆ ਹੈ ਤੇ ਹੋਰ ਵੀ ਉਪਰਾਲਾ ਕਰਕੇ ਤਸਵੀਰਾਂ ਸਾਹਮਣੇ ਚਰਿੱਤਰ ਬਣਾ ਕੇ ਲਾ ਦਿੱਤੇ ਹਨ। ਤੇ ਜਿੱਥੋਂ ਸਾਡੇ ਪੀੜ੍ਹੀ ਤੇ ਜਿਨ੍ਹਾਂ ਨੂੰ ਇਤਿਹਾਸ ਬਾਰੇ ਪਤਾ ਨਹੀਂ ਤੇ ਉੱਥੇ ਦੱਸਾਂਗੇ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਆਹ ਕੁਝ ਕੀਤਾ, ਇੱਦਾਂ ਦਾ ਸਮਾਂ ਹੰਢਾਇਆ ਤੇ ਫੇਰ ਜਾ ਕੇ ਸਾਨੂੰ ਸਰਦਾਰੀਆਂ ਬਖਸ਼ੀਆਂ ਹਨ। ਅੰਮ੍ਰਿਤ ਦੀ ਦਾਤ ਜਿਹੜੇ ਅੱਜ ਹੋ ਕੇ ਦਿੰਦੇ ਹਾਂ ਕਿ ਅੰਮ੍ਰਿਤ ਛਕ ਲਓ, ਕਿ ਅੱਜ ਬਹੁਤ ਸਸਤਾ ਹੋ ਗਿਆ, ਪਰ ਜਦੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਸੀ, ਭਾਈ ਮੰਝ Singh ਵਰਗੇ ਮੰਝ ਜੀ ਨੂੰ ਪੁੱਛ ਕੇ ਵੇਖੋ, ਭਾਈ ਭਿਖਾਰੀ ਵਰਗਿਆਂ ਨੂੰ ਪੁੱਛ ਕੇ ਦੇਖੋ, ਭਾਈ ਭਿਖਾਰੀ ਵਰਗਿਆਂ ਨੂੰ ਪੁੱਛ ਕੇ ਕਦੇ ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖੋ ਤੇ ਕਦੇ ਭਾਈ ਸੇਵਾਦਾਸ ਵਰਗਿਆਂ ਦਾ ਇਤਿਹਾਸ ਪੜ੍ਹ ਕੇ ਦੇਖੋ ਕਿ Sikhi ਮਿਲੀ ਕਿਵੇਂ। ਸਭ ਕੁਝ ਚਲਾ ਗਿਆ ਪਰ Sikhi ਲੈਣ ਦੇ ਲਈ ਆਪਣਾ ਆਪ ਸਭ ਕੁਝ ਕੁਰਬਾਨ ਕਰ ਦਿੱਤਾ ਤੇ ਗੁਰੂ ਦੀਆਂ ਖੁਸ਼ੀਆਂ ਲੈਤੀਆਂ। ਆਓ ਦੋ ਧਾਰਨਾ ਪੜ੍ਹ ਕੇ ਆਪਾਂ ਹਾਜ਼ਰੀਆਂ ਲਵਾਈਏ ਜੀ।
ਤਾਂ ਭੇਦ ਨਾ ਕਿਸੇ ਨੂੰ ਜੀ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ
ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ।
ਤਾਂ ਭੇਦ ਨਾ ਕਿਸੇ ਨੂੰ ਜੀ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਭੇਦ ਨਾ ਕਿਸੇ ਨੂੰ ਜੀ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ।
ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ।
ਪਿਆਰੇ ਜੀ ਰਹਿੰਦੇ ਜਿਹੜੇ ਕੋਲ ਰੱਬ ਦੇ, ਪਿਆਰੇ ਜੀ ਰਹਿੰਦੇ ਜਿਹੜੇ ਕੋਲ ਰੱਬ ਦੇ।
ਉਹ ਪਿਆਰੇ ਜੀ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਮੇਰੇ ਪਿਆਰੇ, ਰਹਿੰਦੇ ਜਿਹੜੇ ਕੋਲ ਰੱਬ ਦੇ।
ਉਹ ਤਾਂ ਭੇਤ ਨਾ ਕਿਸੇ ਨੂੰ ਜੀ ਦੱਸਦੇ, ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ।
ਪਿਆਰੇ ਜੀ,
ਭੇਤ ਨਾ ਕਿਸੇ ਨੂੰ ਜੀ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ।
ਹੋਏ ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਰਹਿੰਦੇ ਜਿਹੜੇ ਕੋਲ ਰੱਬ ਦੇ। ਉਹ ਤਾਂ ਭੇਦ ਨਾ ਕਿਸੇ ਦੱਸਦੇ ਰਹਿੰਦੇ ਜਿਹੜੇ ਕੋਲ ਰੱਬ ਦੇ।
ਸੁੱਖ ਦਿੰਦੇ ਨੇ ਜਗਤ ਨੂੰ ਜੀ ਸਾਧੂ, ਆਪਣੇ ਤੇ ਦੁੱਖ ਝੱਲ ਕੇ। ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ।
ਉਹ ਸੁੱਖ ਦਿੰਦੇ ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ। ਨੇ ਜਗਤ ਨੂੰ ਸਾਧੂ, ਆਪਣੇ ਤੇ ਦੁੱਖ ਝੱਲ ਕੇ।
ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਇਹ ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਭ ਜਗ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਉਹ ਕਰਮੀ ਆਪੋ ਆਪਣੀ, ਕਿਹੜੇ ਕੇ ਦੂਰ।
ਜਿਨੀ ਨਾਮ ਧਿਆਇਆ, ਲਏ ਸਗਲ ਕਾਜ।
ਨਾਨਕ ਦੇ ਮੁਖ
ਜਿਨੀ ਨਾਮ ਧਿਆਇਆ, ਲਏ ਸਗਲ ਕਾਜ।
ਨਾਨਕ ਦੇ ਮੁਖ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।